ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੀ ਮਹਾਨ ਸ਼ਹਾਦਤ ਨੂੰ ਸਮੂਹ ਸੰਗਤਾਂ ਤੇ ਮੈਂ ਦਾਸ ਕੋਟਨ ਕੋਟ ਪ੍ਰਣਾਮ ਕਰਦੇ ਹਾਂ। ਅੱਜ ਇਹ ਮਹਾਨ ਨਗਰ ਕੀਰਤਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਨੂੰ ਸਮਰਪਿਤ ਗੁਰਦੁਆਰਾ ਗੁਰੂ ਤੇਗ ਬਹਾਦਰ ਗੁਰੂ ਨਾਨਕ ਨਗਰ ਮਹੱਲੇ ਵਿਖਿਓਂ ਧੰਨ ਗੁਰੂ ਗ੍ਰੰਥ ਸਾਹਿਬ ਦੀ ਛਤਰ ਤੇ ਪੰਜ ਪਿਆਰਿਆਂ ਦੀ ਅਗਵਾਈ ਵਿੱਚ ਆਰੰਭ ਹੋਇਆ। ਧੰਨ ਗੁਰੂ ਤੇਗ ਬਹਾਦਰ ਸਾਹਿਬ ਨੇ ਮਹਾਨ ਕੁਰਬਾਨੀ ਕੀਤੀ ਹੈ। ਜਦੋਂ ਬਹੁਤ ਵੱਡਾ ਅਤਿਆਚਾਰ ਮੁਗਲ ਹਕੂਮਤ ਕਰ ਰਹੀ ਸੀ, ਜਦੋਂ ਹਿੰਦੂ ਧਰਮ ਦੇ ਰਾਜਿਆਂ ਨੇ ਆ ਕੇ ਫਰਿਆਦ ਕੀਤੀ ਕਿ ਸਾਡਾ ਧਰਮ ਖਤਰੇ ਵਿੱਚ ਏ, ਇਹਨੂੰ ਕੋਈ ਮਹਾਨ ਤਪਸਵੀ ਮਨੁੱਖ ਬਚਾ ਸਕਦਾ ਹੈ। ਉਸ ਵੇਲੇ 9 ਸਾਲ ਦੀ ਅਵਸਥਾ ਗੋਬਿੰਦ ਰਾਏ ਜੀ ਦੀ, ਉਹਨਾਂ ਨੇ ਕਿਹਾ, "ਪਿਤਾ ਜੀ ਜਾਓ, ਤੁਹਾਡੇ ਤੋਂ ਵੱਧ ਧਰਮੀ ਮਨੁੱਖ ਮੈਨੂੰ ਕੋਈ ਦਿਸਦਾ ਨਹੀਂ, ਤੁਸੀਂ ਇਸ ਧਰਮ ਦੀ ਰਾਖੀ ਕਰ ਸਕਦੇ ਹੋ, ਮੈਂ ਯਤੀਮ ਹੋਣਾ ਪ੍ਰਵਾਨ ਕਰ ਸਕਦਾ।" ਉਸ ਵੇਲੇ ਗੁਰੂ ਤੇਗ ਬਹਾਦਰ ਸਾਹਿਬ ਚਾਂਦਨੀ ਚੌਂਕ ਵਿਖੇ ਆਪਣੇ ਗੁਰਸਿੱਖਾਂ ਦੇ ਨਾਲ ਸ਼ਹੀਦ ਹੋਏ ਨੇ ਔਰ ਇਸ ਦੁਨੀਆ ਨੂੰ ਇੱਕ ਮਿਸਾਲ ਕਾਇਮ ਕੀਤੀ ਹੈ ਕਿ ਧਰਮ, ਮਜ਼ਹਬ, ਜਾਤਾਂ ਸਾਰੀਆਂ ਨੀਵੀਆਂ ਨੇ। ਇਹ ਜਿਹੜਾ ਮੁਗਲ ਹਕੂਮਤ ਦਾ ਸਾਰਾ ਜਿਹੜਾ ਵਰਤਾਰਾ ਸੀ, ਉਹਦੀ ਨਿੰਦਿਆ ਕਰਦਿਆਂ ਹੀ ਗੁਰੂ ਤੇਗ ਬਹਾਦਰ ਸਾਹਿਬ ਆਪਣਾ ਸੀਸ ਬਲੀਦਾਨ ਕਰਕੇ ਇਸ ਬੁਝਦੇ ਦੀਵੇ ਵਿੱਚ ਆਪਣੇ ਖੂਨ ਦਾ ਤੇਲ ਪਾ ਕੇ ਇੱਕ ਸੇਧ ਦਿੱਤੀ ਏ ਕਿ ਆਓ ਰਲ ਕੇ ਚੱਲ ਕੇ ਸਰਬੱਤ ਦਾ ਭਲਾ ਮੰਨੀਏ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਗੁਰਦੁਆਰਾ ਗੁਰੂ ਤੇਗ ਬਹਾਦਰ ਸਾਹਿਬ ਤੋਂ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਗੁਰਪੁਰਬ ਮਨਾਉਂਦਿਆਂ ਅੱਜ ਤੋਂ 60 ਸਾਲ ਹੋ ਗਏ ਹਨ ਉਹਨਾਂ ਦੇ ਇਤਿਹਾਸ ਮਨਾਉਂਦਿਆਂ ਨੂੰ। ਹੁਣ ਇੱਥੇ ਕਾਹਨੂੰਵਾਨ ਚੌਂਕ ਵਿੱਚ ਪਹੁੰਚੇ ਹਾਂ। ਹੁਣ ਮਾਨ ਨਗਰ, ਹਰਨਾਮ ਨਗਰ ਹੁੰਦਿਆਂ ਹੋਇਆਂ ਤੇ ਕਾਹਨੂੰਵਾਨ ਤੇ ਸੱਤ ਕਤਾਰੀਆਂ ਗੁਰਦੁਆਰਾ ਸਾਹਿਬ ਤੋਂ ਵਾਪਸ ਹੋ ਕੇ ਤੇ ਵਾਪਸੀ ਕਾਹਨੂੰਵਾਨ ਚੌਂਕ ਤੋਂ ਪੁਲਿਸ ਲਾਈਨ ਹੁੰਦਿਆਂ ਹੋਇਆਂ ਤੇ ਗੁਰਦੁਆਰਾ ਗੁਰੂ ਤੇਗ ਬਹਾਦਰ ਸਾਹਿਬ ਸਮਾਪਤੀ ਹੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।